C T C ਰੱਦ ਕਰਵਾਉਣ ਨੂੰ ਲੈ ਕੇ ਵੇਰਕਾ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਦੇ ਵੱਲ ਦਿੱਤਾ ਗਿਆ ਧਰਨਾ ਅਤੇ ਕੀਤੀ ਗਈ ਨਾਅਰੇਬਾਜ਼ੀ। ਵੀਰਵਾਰ ਨੂੰ ਦਸ ਵਜੇ ਦੇ ਲਗਭਗ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਵੇਰਕਾ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕਰਦੇ ਹੋਏ ਕਿਹਾ ਅ, ਵੀ ਜੇ ਅਗਰ ਸਰਕਾਰ ਵੱਲੋਂ ਇਹ C T C ਨੂੰ ਰੱਦ ਨਾ ਕੀਤਾ ਤਾਂ ਉਹਨਾਂ ਵੱਲੋਂ ਪੰਜ ਅਗਸਤ ਨੂੰ ਮੋਹਾਲੀ ਵੇਰਕਾ ਮਿਲਕ ਪਲਾਂਟ ਦੇ ਬਾਹਰ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਅੱਜ ਉਹਨਾਂ ਵੱਲੋਂ ਸਿਰਫ ਦੋ ਘੰਟੇ ਦਾ ਹੀ ਆਪਣਾ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀ। ਦੇਖ ਲਓ ਤਸਵੀਰਾਂ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਦੀਆਂ, ਜਿੱਥੇ ਅੱਜ C T C ਰੱਦ ਕਰਵਾਉਣ ਨੂੰ ਲੈ ਕੇ ਵੇਰਕਾ ਮਿਲਕ ਪਲਾਂਟ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਮੁਰਦਾਬਾਦ, ਐਮਡੀ ਮੁਰਦਾਬਾਦ! ਦੀ ਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਨਿੱਜੀਕਰਨ ਦੀ ਨੀਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੀਰ ਸਿੰਘ, ਆਊਟਸੋਰਸ ਯੂਨੀਅਨ ਵੇਰਕਾ ਦਾ ਜਿਹੜਾ ਸੂਬਾ ਜਨਰਲ ਸਕੱਤਰ।
ਕੀ ਮਾਮਲਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਜਿਹੜਾ ਇਹ ਮਾਮਲਾ ਜੀ, ਇਹ ਅ, ਵੇਰਕਾ ਮਹਿਕਮੇ ਦੇ ਵਿੱਚ ਹੈ ਜਿਹੜਾ ਉਹ C T C ਜਿਹੜਾ ਲਾਗੂ ਕੀਤਾ ਕਾਨੂੰਨ ਆ, ਉਹ ਕਾਲਾ ਕਾਨੂੰਨ ਹੈ, ਕਾਸਟ ਟੂ ਕੰਪਨੀ। ਪਹਿਲਾਂ ਰੈਗੂਲਰ ਜਿਹੜਾ ਇਹ ਵਿਭਾਗ ਹੈ, ਉਹ ਸਹਿਕਾਰਤਾ ਵਿਭਾਗ ਸੀ ਆ, ਕਿਸਾਨੀ ਦੇ ਨਾਲ ਰਿਲੇਟਡ ਇਹ ਮਹਿਕਮਾ ਗਾ। ਪਰ ਇਹਦੀ ਬਾਰ-ਬਾਰ ਪਹਿਲਾਂ ਵੀ ਅਸੀਂ ਕਾਫੀ ਸੰਘਰਸ਼ ਕੀਤੇ, ਨਿੱਜੀਕਰਨ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਉਹਦੇ ਤਹਿਤ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਕਾਫੀ ਵਾਰ ਸੰਘਰਸ਼ ਵੀ ਦਿੱ- ਕੀਤੇ ਗਏ ਨੇ ਤੇ ਮਿਲਕ ਫੈਡ ਜਿਹੜਾ ਚੇਅਰਮੈਨ ਹੈ, ਉਹਦੇ ਵੱਲੋਂ ਜਿਹੜਾ ਇਹਦਾ ਮਤਾ ਪਾਸ ਕਰਕੇ C T C ਨੂੰ ਰੱਦ ਕਰਨ ਦੇ ਲਈ ਜਿਹੜਾ ਫਾਈਲ ਹੈ, ਉਹ ਆਰਸੀਐਸ ਪੰਜਾਬ ਕੋਲੇ ਭੇਜੀ ਗਈ ਆ। ਪਰ ਕਾਫੀ ਲੰਮੇ ਸਮੇਂ ਤੋਂ, ਛੇ ਤੋਂ ਸੱਤ ਮਹੀਨਿਆਂ ਤੋਂ ਇਹ ਬਾਰ-ਬਾਰ ਪੰਜਾਬ ਸਰਕਾਰ ਤੇ ਆਰਸੀਐਸ ਪੰਜਾਬ ਟਾਲ ਮਟੋਲ ਕਰ ਰਿਹਾ। ਉਸ ਦੇ ਤਹਿਤ ਅਸੀਂ ਚੌਵੀ ਤਰੀਕ ਨੂੰ ਜਿਹੜਾ ਉਹ ਧਰਨਾ ਮੋਹਾਲੀ ਉਲੀਕਿਆ ਸੀ। ਮੈਨੇਜਮੈਂਟ ਵੱਲੋਂ ਲਿਖਤੀ ਤੌਰ ਤੇ ਸੱਤ ਦਿਨਾਂ ਦਾ ਭਰੋਸਾ ਦਿੱਤਾ ਗਿਆਗਾ ਕਿ ਸੱਤ ਦਿਨਾਂ ਦੇ ਵਿੱਚ ਇਹ ਹੱਲ ਕੀਤਾ ਜਾਊ। ਉਸ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਦੋ ਘੰਟਿਆਂ ਦੇ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਗਏ ਨੇ। ਜੇਕਰ ਸੱਤ ਦਿਨਾਂ ਦੇ ਵਿੱਚ ਵਿੱਚ ਮੈਨੇਜਮੈਂਟ ਜਾਂ ਪੰਜਾਬ ਸਰਕਾਰ ਆਰਸੀਐਸ ਤੋਂ ਫਾਈਲ ਪਾਸ ਨਹੀਂ ਕਰਵਾਉਂਦਾ ਤੇ ਇਹ ਕਾਲਾ ਕਾਨੂੰਨ ਆ ਜਿਹੜਾ ਰੱਦ ਨਹੀਂ ਕਰਵਾਉਂਦਾ ਤੇ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਜਾਂ ਅ, ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਨੇ, ਉਹਨਾਂ ਨੂੰ ਮਹਿਕਮੇ 'ਚ ਲੈ ਕੇ ਪੱਕਾ ਨਹੀਂ ਕਰਦਾ, ਤੇ ਉਸ ਦੇ ਸੰਬੰਧ ਦੇ ਵਿੱਚ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਮੋਹਾਲੀ ਵਿਖੇ ਸੂਬਾ ਪੱਧਰੀ ਧਰਨਾ ਵੀ ਲਾਇਆ ਜਾਵੇ।
ਜਥੇਬੰਦੀਆਂ ਕਿਹੜੀਆਂ ਕਿਹੜੀਆਂ ਨੇ ਤੇ ਇਹ C T C ਹੈ ਕੀ?
ਜਿਹੜਾ C T C ਆ, ਇਹ ਕਾਸਟ ਟੂ ਕੰਪਨੀ, ਜਿਹੜੇ ਪਹਿਲਾਂ ਆਪਣੇ ਰੈਗੂਲਰ EMPLOYEE ਹੁੰਦੇ ਸੀ, ਉਹਨਾਂ ਨੂੰ ਪੰਜਾਬ ਸਰਕਾਰ ਦੇ ਜਿਹੜੇ ਵੇਜ ਮਿਲਦੇ ਹੁੰਦੇ ਸੀ। ਪਰ ਇਹ ਜਿਹੜੀ ਇਹਨਾਂ ਨੇ ਸਰਕਾਰ ਨੇ ਜਦੋਂ ਇਹ ਨੀਤੀ ਲਿਆਂਦੀ, ਇਹ ਨਿੱਜੀਕਰਨ ਦੇ ਨਾਂ ਤੇ ਪ੍ਰਾਈਵੇਟ ਕੰਪਨੀਆਂ ਦੀ ਤਰਜ਼ ਤੇ ਇਹਨਾਂ ਦੇ ਟੀਏਡੀਏ ਖਤਮ ਕਰਤੇ, ਜਿਹੜੇ ਇਹਨਾਂ ਨੂੰ ਰੈਗੂਲਰ EMPLOYEE ਵਾਲਾ ਹੱਕ ਮਿਲਦਾ ਸੀ, ਜਾਂ ਪੋਸਟਾਂ ਖਤਮ ਕਰਕੇ, ਜਿਵੇਂ ਸਿਕਿਉਰਿਟੀ ਦੀ ਪੋਸਟ ਸਾਡੀ ਬਿਲਕੁਲ ਖਤਮ ਕਰਤੀ, ਜਾਂ ਸਟੋਰ ਕੀਪਰ ਹੁੰਦੇ ਸੀ ਉਹਨਾਂ ਦੀਆਂ ਪੋਸਟਾਂ ਖਤਮ ਕਰਕੇ ਦੋ ਤਿੰਨ ਪੋਸਟਾਂ ਦੇ ਨਾਂ ਤੇ ਜਿਹੜੀ ਇਹਦੀ ਨਿੱਜੀਕਰਨ, ਪ੍ਰੋਪਰ ਹੀ ਨਿੱਜੀਕਰਨ ਕਰਤਾ। ਟਰਾਂਸਪੋਰਟ ਜਿਹੜੀ ਸਾਡੀ ਨੀਤੀ ਸੀਗੀ, ਜਿਹਦੇ ਚ ਵੇਰਕਾ ਦੀਆਂ ਆਪਦੀਆਂ ਗੱਡੀਆਂ ਹੁੰਦੀਆਂ ਸੀ, ਉਹ ਬਿਲਕੁਲ ਖਤਮ ਕਰਤਾ ਤੇ ਇਹ ਨੀਤੀਆਂ ਜਿਹੜੀਆਂ ਹੈਗੀਆਂ ਨੇ, ਉਹ ਬਿਲਕੁਲ ਜਿਹੜਾ ਸਰਕਾਰੀ ਮਹਿਕਮੇ ਨੂੰ ਖਤਮ ਕਰਕੇ ਨਰੋਲ ਜਿਹੜਾ ਨਿੱਜੀਕਰਨ ਦੀਆਂ ਕੰਪਨੀਆਂ ਹੁੰਦੀਆਂ ਨੇ, ਉਹਦੇ ਵਾਂਗ ਚਲਾਇਆ ਹੋਇਆ ਇਹ।
ਕਿਹੜੀ ਕਿਹੜੀ ਜਥੇਬੰਦੀਆਂ ਦੇ ਵਿੱਚ?
ਇਹਦੇ ਵਿੱਚ ਵੇਰਕਾ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਉਹ C T C union ਹੋਵੇ, ਰੈਗੂਲਰ ਯੂਨੀਅਨ ਹੋਵੇ, ਆਊਟਸੋਰਸ ਯੂਨੀਅਨ ਹੋਵੇ, ਕਾਮਨ ਤੇ ਨਾਨ ਕਾਮਨ ਕੇਡਰ ਦੋਨੇ ਸਾਰੇ ਨੇ, ਸਾਰੀਆਂ ਚਾਰੇ ਦੀਆਂ ਚਾਰੇ ਜਥੇਬੰਦੀਆਂ ਸ਼ਾਮਲ ਨੇ।
ਰੈਗੂਲਰ ਚੱਲੇਗਾ ਧਰਨਾ ਤੁਹਾਡਾ?
ਇਹ ਧਰਨਾ ਪੰਜ ਅੱਠ ਨੂੰ ਸਾਡਾ ਜਿਹੜਾ ਮੋਹਾਲੀ ਆ, ਉਦੋਂ ਬਾਅਦ ਅਣਮਿੱਥੇ ਸਮੇਂ ਲਈ ਚੱਲੂਗਾ। ਅੱਜ ਅਸੀਂ ਪੰਜਾਬ ਸਰਕਾਰ ਨੂੰ ਸਿਰਫ ਚੇਤਾਵਨੀ ਦੇ ਤੌਰ ਤੇ ਦੋ ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਰੋਸ ਧਰਨੇ ਆ ਜਿਹੜੇ, ਉਹ ਡਿਕਲੇਅਰ ਕੀਤੇ ਸੀਗੇ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ?
ਹਾਂ, ਮੇਰਾ ਨਾਮ ਨਿਰਮਲ ਸਿੰਘ ਹੈ ਜੀ ਤੇ ਮੈਂ ਮੀਤ ਪ੍ਰਧਾਨ ਹਾਂ C T C Punjab union ਦਾ। ਸਰ, ਇਹ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ, ਇਹ C T C ਦੇ ਅਗੇਂਸਟ ਚੱਲ ਰਿਹਾ ਕਿ ਸਰਕਾਰ ਨੇ ਜਿਹੜਾ C T C milk fed ਨੇ ਰੂਲ ਲਾਤਾ, C T C ਮਤਲਬ ਕਾਸਟ ਟੂ ਕੰਪਨੀ, ਕਿ ਉੱਕੇ ਪੁੱਕੇ ਪੈਸੇ ਦੇਣੇ ਹੈਗੇ ਆ ਕਿ ਸਾਨੂੰ ਇਹ ਬੰਦਾ ਇੰਨੇ ਰੁਪਿਆਂ ਦੇ ਵਿੱਚ ਪੈਂਦਾ। ਜਿਹੜੇ ਸਰਕਾਰ ਦੀ ਜਿਵੇਂ ਮਹਿੰਗਾਈ ਵੱਧਦੀ, ਉਸ ਹਿਸਾਬ ਨਾਲ ਤਨਖਾਹਾਂ ਵੱਧ ਜਾਂਦੀਆਂ ਸੀ, ਪਰ C T C ਦੇ ਵਿੱਚ ਐਦਾਂ ਦਾ ਕੁਝ ਨਹੀਂ ਹੈ। ਜੇ ਕੰਪਨੀ ਘਾਟੇ 'ਚ ਆ ਤਾਂ ਕੋਈ ਤਨਖਾਹ ਨਹੀਂ ਮਿਲਣੀਆਂ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਰੂਲ ਲਾਗੂ ਕੀਤਾ ਗਿਆ ਸੀਗਾ। ਛੇ ਸਾਲਾਂ ਤੋਂ ਅਸੀਂ ਇਹਦੀ ਲੜਾਈ ਲੜ ਰਹੇ ਹਾਂ C T C ਦੇ ਖਿਲਾਫ। ਹਰ ਵਾਰ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਹੁਣ ਅਸੀਂ ਚੌਵੀ ਤਰੀਕ ਦਾ ਜਿਹੜਾ ਧਰਨਾ ਐਲਾਨਿਆ ਸੀਗਾ ਚੌਵੀ ਸੱਤ ਦਾ, ਲੇਕਿਨ ਮਿਲਕ ਫੈਡ ਨੇ ਸਾਡੇ ਤੋਂ ਟਾਈਮ ਮੰਗਿਆ ਕਿ ਸੱਤ ਦਿਨ ਦਾ ਟਾਈਮ ਦਿਓ। ਅਗਰ ਇਹ C T C ਕਾਨੂੰਨ ਰੱਦ ਨਹੀਂ ਹੁੰਦੇ ਤਾਂ ਅਸੀਂ ਫੇਰ ਮੋਹਾਲੀ ਪਲਾਂਟ ਵਿਖੇ ਪੰਜ ਤਰੀਕ ਨੂੰ ਹੁਣ ਧਰਨਾ ਦੇਵਾਂਗੇ। ਤੇ ਅੱਜ ਅਸੀਂ ਦੋ ਘੰਟਿਆਂ ਦਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ C T C ਜਿਹੜੇ ਕਾਨੂੰਨ ਨੇ ਰੱਦ ਕਰਾਉਣ ਲਈ।
ਕਿਹੜੀਆਂ ਕਿਹੜੀਆਂ ਸ਼ਾਮਲ?
ਇਹਦੇ ਵਿੱਚ ਸਰ C T C union ਹੈ, ਆਊਟਸੋਰਸਡ ਹੈ ਤੇ ਪਰਮਾਨੈਂਟ ਜਿਹੜੀ ਯੂਨੀਅਨ ਹੈ ਉਹ ਨੇ, ਤੇ ਨਾਲ ਸਾਡੇ ਕਾਮਨ ਕੇਡਰ ਹੈ।